ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਝੋਟੀਆਂ ਦਿਖਾਵਾਂਗੇ, ਤੋਕੜਾਂ ਗੱਬਣਾ ਤੇ ਸੱਜਰਾਂ ਤੇ ਗੱਬਣਾ ਤਿਆਰ। ਆਪਾਂ ਪਹੁੰਚੇ ਹਾਂ ਵੀਰ ਸੋਨੂ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ?
ਵਧੀਆ ਵਧੀਆ ਭਾਈ, ਵਧੀਆ।
ਵਧੀਆ ਚਾਹੀਦਾ। ਬਾਈ, ਆਪਣਾ ਨਾਮ ਤੇ ਐਡਰੈਸ ਦੱਸਿਓ।
ਹਾਂਜੀ, ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ?
ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਠੀਕ ਹੈ ਜੀ।
ਹਾਂਜੀ, ਇਧਰੋਂ ਕਰ ਲਈਏ ਗੱਬਨ ਤੋਂ ਭਾਈ।
ਤੇ ਇਧਰੋਂ ਕਰੀਏ ਸ਼ੁਰੂਆਤ ਕਿੱਧਰ? ਠੀਕ ਹੈ ਜੀ, ਦੱਸਿਓ ਬਾਈ ਆ ਪਹਿਲੇ ਨੰਬਰ ਤੇ।
ਹਾਂ, ਇਹ ਭਾਈ ਸਾਢੇ ਸੱਤਾਂ ਮਹੀਨੇ ਦੀ ਗੱਬਨ ਜੇ, ਚੈੱਕ ਪਾਸ ਅਸੀਂ ਆਪਣੇ ਘਰ ਕਰਾਈ ਜੇ, ਚਾਰ ਕਿਲੋ ਦੁੱਧ ਦੇ ਕੋ ਅੱਠਾਂ ਦੀ, ਪਰ ਘਰ ਵਾਲਿਆਂ ਦੇ, ਪਰ ਆਪਾਂ ਸਾਢੇ ਸੱਤਾਂ ਦੀ ਕਰਕੇ ਦੇਵਾਂਗੇ ਭਾਈ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ, ਲਓ ਜੀ, ਸਾਢੇ ਠੀਕ ਹੈ, ਠੀਕ ਹੈ। ਕਿੰਨਵਾਂ ਸੂਆ, ਕਿੰਨਵਾਂ ਸੂਆ ਸੂਗੀ?
ਵੱਡੀ ਉਧਰ ਦੀ ਮੱਝ ਹਰਿਆਣੇ ਦੀ, ਸੂਆ ਤੀਜਾ ਸੂਣਾ ਜੀ ਹੁਣ, ਪਰ ਉਹ ਦੂਜਾ ਆਂਦੇ, ਪਰ ਮੈਂ ਤੀਜਾ ਹੀ ਆਂਦਾ ਵਾ।
ਠੀਕ ਹੈ, ਠੀਕ ਹੈ। ਲਓ ਜੀ, ਕੱਦ ਕਾਠ ਜਿਹੜਾ ਬਹੁਤ ਹੀ ਤਗੜਾ ਆ ਗਿਆ ਵਾ ਤੇ ਸੂਆ ਤੀਸਰਾ ਸੂਗੀ ਕਰਮ ਵਾਲੀ।
ਆ ਭਾਈ ਇੱਟਾਂ
ਫੜ ਕੇ ਰੱਖੀ ਇਹਨਾਂ ਨੇ ਮਾੜਾ ਜਿਹਾ।
ਇੱਟਾਂ ਲਾ ਦੀ ਮੜਿਆ ਭਾਈ।
ਲਓ ਜੀ।
ਪੂਰੀ ਵੱਡੀ ਮਹੀਂ ਹੈ, ਤੁਹਾਨੂੰ ਪਤਾ ਪਾਣੀ ਪੂਣੀ ਡੰਗਰ ਹੋਏ ਖਰਾਬ ਖਰੂਬ, ਤੁਹਾਨੂੰ ਪਤਾ ਏ ਪਾਣੀ ਪੂਣੀ ਆ ਵੰਡ ਵੰਡ ਪੱਠੇ ਪੁੱਠਿਆਂ ਕੋਲੋਂ ਤੇ ਵੱਡੀ ਮੱਝ ਵੇਚਣ ਵਾਲੀ ਥੋੜਾ ਹੈਗੀ ਜੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ। ਠੀਕ ਹੈ। ਵੈਸੇ ਕਿੰਨਾ ਕੁ ਰਿਕਾਰਡ ਰਿਹਾ ਸੱਜਰ ਦਾ?
ਪਰ ਇਹ ਸੱਜਰ ਭਾਈ ਸੋਲਾਂ ਕਿਲੋ ਦੁੱਧ ਨਹੀਂ ਚਵਾਇਆ ਜੀ,
ਠੀਕ ਹੈ, ਲਓ ਜੀ, ਸੋਲਾਂ ਲੀਟਰ ਜਿਹੜਾ ਸੱਜਰ ਦਾ ਮਿਲਕ ਰਿਕਾਰਡ ਆ। ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਤੇ ਹੈ ਵੀ ਸਿੰਗਲ ਹੱਡੀ ਆ। ਇਸ ਟਾਈਮ ਜਿਹੜੀ ਸਾਢੇ ਸੱਤ ਮਹੀਨੇ ਦੀ ਚੈੱਕ ਪਾਸ।
ਅੱਠਾਂ ਦੀ, ਪਰ ਘਰ ਵਾਲਿਆਂ ਦੇ ਆਪਾਂ ਭਾਈ ਸਾਢੇ ਸੱਤਾਂ ਦੀ ਕਰਕੇ ਦੇਵਾਂਗੇ।
ਠੀਕ ਹੈ, ਠੀਕ ਹੈ। ਤੇ ਚਾਰ ਲੀਟਰ ਜਿਹੜਾ ਦੁੱਧ ਬਾਈ ਦੋਵੇਂ ਟਾਈਮ ਮਿਲਦੀ ਕਿ ਇੱਕ?
ਹਾਂ ਭਾਜੀ, ਦੋਵੇਂ ਟਾਈਮ ਮਿਲਦੀ ਜੇ, ਇੱਥੇ ਪਹਾੜੀ ਦੀ ਮਿਲਦੀ, ਕਿਸੇ ਦੇ ਘਰ ਜਾ ਕੇ ਟੀਕਾ ਲਵਾ ਦੀ, ਭਾਵੇਂ ਕੋਠੀ ਭਾਜੀ ਕਰਦੇ ਉਸ ਹਿਸਾਬ ਨਾਲ ਢਾਈ ਮਹੀਨੇ ਦੋ ਦੇ ਸੂਣ ਭਾਈ ਉਹ ਰਹਿ ਗਏ ਆ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਤੇ ਬਾਈ ਇਹਦਾ ਮੁੱਲ ਫਿਰ?
ਹਾਂ, ਕੱਦ ਕਾਠ ਵੇਖੋ ਕਿੱਡਾ ਜੇ।
ਮੁੱਲ ਬਾਈ ਇਹਦਾ
ਮੁੱਲ ਭਾਈ ਦੇ ਦਾਂਗੇ ਅੱਸੀ ਦੇ ਦਈਏ।
ਨਹੀਂ ਕਰੀਏ ਜਾਇਜ਼?
ਕਿੰਨੇ ਦੀ ਦੱਸੋ ਤੁਸੀਂ, ਦੱਸ ਦੋ ਨਾ।
ਹਾਂ, ਨਹੀਂ ਦੱਸ ਦਈਏ।
ਪੂਰੇ ਪਝੱਤਰ ਹਜ਼ਾਰ ਦੀ ਭਾਈ ਦੇਵਾਂਗੇ, ਪੂਰੇ ਪਝੱਤਰ ਦੀ ਹਾਂ ਨਹੀਂ ਦੇਵਾਂਗੇ ਭਾਜੀ।
ਅੱਛਾ ਜੀ। ਠੀਕ ਹੈ, ਲਓ ਜੀ, ਸ- ਪੂਰੇ ਪਝੱਤਰ ਹਜ਼ਾਰ ਦੀ।
ਭਾਜੀ ਗੱਡੀ ਤੋਂ ਲਾ ਕੇ ਚੈੱਕ ਕਰਾਵੇ, ਬੇਸ਼ੱਕ ਘੱਟ ਹੋਵੇ, ਸਾਢੇ ਸੱਤਾਂ ਦੇ ਬੇਸ਼ੱਕ ਲਾ ਦੇ ਵਾਪਸ ਫਿਰ।
ਅੱਛਾ ਜੀ।
ਹਾਂ, ਚਵਾ ਗਲਤ ਹੋਵੇ, ਕੋਈ ਭੂਰ ਛੱਟਾ ਮਾਰੇ, ਥਣ ਘਾਟ ਦੀ ਬਾਤ ਹੋਵੇ, ਆਪਣੀ ਗਰੰਟੀ ਹੋਵੇ।
ਠੀਕ ਹੈ, ਠੀਕ ਹੈ ਜੀ। ਠੀਕ ਹੈ, ਠੀਕ ਹੈ। ਲਓ ਜੀ, ਮਿਲਕ ਰਿਕਾਰਡ ਜਿਹੜਾ ਸੱਜਰ ਦਾ ਬਹੁਤ ਹੀ ਚੰਗਾ ਤੇ ਕੱਦ ਕਾਠ ਵੀ ਚੰਗਾ ਆ ਗਿਆ ਵਾ।
ਹਾਂ, ਪੂਰੀ ਵੱਡੀ, ਉਹ ਖੱਡੇ ਖੱਡੇ ਕਿੱਥੇ ਲੱਗੇ ਜੇ।
ਬਿਲਕੁਲ ਬਿਲਕੁਲ ਜੀ। ਤੇ ਬਾਈ ਦੂਜੇ ਨੰਬਰ ਤੇ ਕਿਵੇਂ ਆ ਗਈ?
ਦੂਜੇ ਨੰਬਰ ਤੇ ਭਾਈ ਤਿਆਰ ਜੇ, ਇਹਦੇ ਦੁੱਧ ਚੌਦਾਂ ਕਿਲੋ ਚੋਇਆ ਜੇ ਪਹਿਲੇ ਸੂਏ, ਦੂਜੇ ਸੂਣ ਵਾਲੀ ਏ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, ਚੌਦਾਂ ਲੀਟਰ ਜਿਹੜਾ ਪਹਿਲੇ ਸੂਏ ਦੁੱਧ ਭਰਿਆ ਵਾ ਕਰਮ ਵਾਲੀ ਨੇ।
ਹੁਣ ਦੂਜਾ ਜੇ ਤਿਆਰ ਜੇ ਹੁੰਦੀ ਦਿਹਾੜੀ ਲੱਗਦੀ, ਬਸ ਅੱਜ ਰਾਤ ਨੂੰ ਜਾਂ ਸਵੇਰੇ ਸੂਏ।
ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂ,
ਲਓ ਜੀ, ਬਿਲਕੁਲ ਜਿਹੜੀ ਤਿਆਰ ਹੀ ਆ ਬਾਕੀ।
ਚਵਾਈ ਭਾਜੀ ਥਣਾਂ ਦੀ ਪਿੱਛੇ ਦੀ ਆਪਣੀ ਫੁੱਲ ਗਰੰਟੀ ਜੇ, ਫੁੱਲ ਗਰੰਟੀ ਥਣਾਂ ਦੀ ਪਿੱਛੇ ਹੀ ਸਾਰੀ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, ਬਾਜੋ ਮਾੜਾ ਜਿਹਾ।
ਸੂਬੂ ਕਰਮ ਵਾਲੀ ਰਾਤ ਜਾਂ ਸਵੇਰੇ ਸੂਬੂਗੀ।
ਠੀਕ ਹੈ, ਠੀਕ ਹੈ। ਲਓ ਜੀ, ਕੱਦ ਕਾਠ ਜਿਹੜਾ ਇਹਦਾ ਵੀ ਬਹੁਤ ਹੀ ਚੰਗਾ ਵਾ ਤੇ ਇਹ ਦੂਜਾ ਸੂਆ ਸੂਗੀ ਕਰਮ ਵਾਲੀ।
ਧਿਆਨ ਨਾਲ।
ਪੰਡਾਂ ਇਹ ਪਾਈਆਂ ਥੱਲੇ ਵੇਖੋ ਸਹੀ ਜੀ।
ਤੇ ਬਾਕੀ ਜਿਹੜੀਆਂ ਢਿੱਲਾਂ ਢੁੱਲਾਂ ਜੇ ਕਾਫੀ ਆ ਗਈਆਂ ਹਵਾਨੇ ਤੇ, ਸੂਣ ਤੱਕ ਜਿਹੜੀਆਂ ਇਹ ਵੀ ਕਵਰ ਕਰ ਜੂਗੀ। ਤੇ ਚੌਦਾਂ ਲੀਟਰ ਜਿਹੜਾ ਪਹਿਲਾਂ ਨਹੀਂ ਦੁੱਧ ਭਰਿਆ ਵਾ। ਫੇਸ ਕੁਆਲਿਟੀ ਤੇ ਸਿੰਗ ਸੁੰਗ ਜਿਹੜਾ ਚੰਗਾ ਲੱਗਾ ਕਰਮ ਵਾਲੀ ਨੂੰ, ਤੇ ਥਣਾਂ ਦਾ ਸਾਈਜ਼ ਪਿਆ ਵੀ ਐਨ ਕੱਲਾ ਕੱਲਾ ਲੱਗਾ ਪਿਆ।
ਐਨ ਐਚ ਐਫ ਗਾਵਾਂ ਵਾਂਗੂ ਬਣੀ ਪਈ ਆ। ਬਾਕੀ ਜਿਹੜੀਆਂ ਢਿੱਲਾਂ ਢੁੱਲਾਂ।
ਭਾਜੀ ਹਜੇ ਦੋ ਤਿੰਨ ਦਿਨ ਲੈ ਨੇ, ਹਜੇ ਵੀ ਇਦਾਂ ਨਹੀਂ, ਦੋ ਤਿੰਨ ਦਿਨ ਲੱਗੀ ਮੈਂ ਚੰਗੀ ਥੱਲੇ ਬਣੂ ਭਾਜੀ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਲਓ ਜੀ, ਢਿੱਲਾਂ ਢੁੱਲਾਂ ਜਿਹੜੀਆਂ ਸੂਣ ਤੱਕ ਸਾਰੀਆਂ ਕਵਰ ਕਰੂਗੀ ਤੇ ਮਿਲਕ ਵੈਨ ਵੀ ਜਿਹੜੀ ਬਹੁਤ ਹੀ ਚੰਗੀ ਲੱਗੀ ਆ।
ਵੇਖੋ ਗਾਂ ਲਿਆਓ, ਇਹ ਕੁੜੀ ਅੱਖਾਂ ਵਾਲਾ ਚੱਡਾ ਲੱਗਾ ਵੇਖੋ ਬਟਨ ਵਾਲਾ
ਠੀਕ ਹੈ, ਠੀਕ ਹੈ। ਲਓ ਜੀ, ਲਾਗੇ ਤੋਂ ਚੈੱਕ ਕਰ ਸਕਦੇ ਜੀ, ਬਹੁਤ ਹੀ ਜ਼ਿਆਦਾ ਸਫਾਈਆਂ ਦੇ ਵਿੱਚ ਆ।
ਵੇਖੋ, ਆ ਸਾਰਾ ਭਾਈ ਨੇ ਭਰਨਾ ਹੀ ਬਣਾ ਮੁਨਾ। ਬਾਕੀ ਸੀਸ ਵਾਲੇ ਵੇਖੋ, ਠੰਡੀ ਠੁੰਡੀ ਇਹ ਨਹੀਂ ਕੋਈ ਨਹੀਂ ਹੈਗੀ ਆ।
ਅੱਛਾ ਜੀ, ਇਹਦਾ ਬਾਈ ਜੀ ਮੁੱਲ ਫਿਰ?
ਹਾਂ, ਇਹਦਾ ਭਾਈ ਮੰਗਣ ਭਾਵੇਂ ਲੱਖ ਮੰਗੀਏ, ਭਾਵੇਂ ਮੰਗੀਏ ਪਚਾਨਵੇਂ ਹਜ਼ਾਰ, ਇਹ ਹਾਂ ਨਾ ਹੀ ਛਿਆਸੀ ਹਜ਼ਾਰ ਹੀ ਦੇਵਾਂਗੇ।
ਅੱਛਾ ਜੀ, ਛਿਆਸੀ ਦੀ ਹੈਗੀ ਗੁੰਜਾਇਸ਼ ਕੋਈ?
ਹਾਂ, ਪੂਰੇ ਪਚਾਸੀ ਦੀ ਭਾਈ ਦੇ ਦਾਂਗੇ, ਪੂਰੇ ਚੁਰਾਸੀ ਹਜ਼ਾਰ ਦੀ ਭਾਈ ਹਾਂ ਨਹੀਂ ਹੋਣੀ ਜੀ ਹੁਣ।
ਠੀਕ ਹੈ ਜੀ। ਲਓ ਜੀ, ਪੂਰੇ ਚੁਰਾਸੀ। ਠੀਕ ਹੈ, ਠੀਕ ਹੈ। ਲਓ ਜੀ, ਚੁਰਾਸੀ ਹਜ਼ਾਰ ਦੀ।
ਹਾਂ, ਬਾਕੀ ਦੋ ਤਿੰਨ ਲਗੇ ਆਪਣੀ ਪਿੱਛੇ ਦੀ ਥਾਂ ਦੀ ਗਰੰਟੀ ਫੁੱਲ ਸਾਰੀ, ਬਹਾਨੇ ਬੁਨੇ ਸਾਰੀ ਥਾਂ ਦੀ ਆਪਣੀ ਲਾਵੇ ਗੱਡੀ ਦੇ ਇੱਥੇ ਆ ਕੇ ਪਾਸ ਕਰੇ, ਕੋਈ ਫਾਲਟ ਹੋਵੇ ਜ਼ਿੰਮੇਵਾਰ ਦੇ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਬਿਲਕੁਲ ਜੀ। ਤੇ ਬਾਈ ਤੀਜੇ ਨੰਬਰ ਤੇ ਕਿਵੇਂ ਆ ਗਈ?
ਤੀਜੇ ਨੰਬਰ ਤੇ ਬੱਚਾ ਇਹਦਾ ਮਰਿਆ ਜੀ, ਇੱਕ ਦੁੱਧ ਛੇ ਕਿਲੋ ਜੀ।
ਅੱਛਾ ਜੀ, ਠੀਕ ਹੈ ਜੀ।
ਇੱਥੇ ਭਾਈ ਸਾਡੇ ਕੋਲ ਮਿਲਦੀ ਜੀ ਪਹਾੜੇ ਦੇ ਦੋਵੇਂ ਟਾਈਮ, ਕਿਸੇ ਦੇ ਘਰ ਜਾ ਕੇ ਟੀਕਾ ਲਵਾ ਦਈਏ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ, ਠੀਕ।
ਠੀਕ ਹੈ ਨਾ ਗੱਲ? ਇਹਨੂੰ ਸੂਈ ਨੂੰ ਕੋਈ ਡੇਢ ਕੁ ਮਹੀਨਾ ਹੋ ਗਿਆ ਜੀ।
ਇਹ ਸੂਆ ਬਾਈ ਕਿੰਨਵਾਂ ਸੂਈ ਆ?
ਇਹਦਾ ਸੂਆ ਦੂਜਾ ਜੀ।
ਠੀਕ ਹੈ। ਲਓ ਜੀ, ਸੂਆ ਦੂਸਰਾ।
ਇਹਦਾ ਪਾਣੀ ਪੂਣੀ ਕਰਕੇ ਤੁਹਾਨੂੰ ਪਤਾ ਬੱਚੇ ਬੁੱਚੇ ਕਿੰਨੇ ਸਾਂਭੇ ਹੋਣਾ।
ਠੀਕ ਹੈ, ਠੀਕ ਹੈ ਜੀ। ਲਓ ਜੀ, ਫੇਸ ਕੁਆਲਿਟੀ ਇਹਦੀ ਵੀ ਚੈੱਕ ਕਰ ਸਕਦੇ ਜੀ। ਬਾਕੀ ਦੂਜਾ ਸੂਆ ਸੂਈ ਕਰਮ ਵਾਲੀ। ਕਿੰਨਾ ਬਾਈ? ਛੇ ਲੀਟਰ।
ਇਹ ਦੁੱਧ ਭਾਈ ਜ਼ਿਆਦਾ ਸੀ, ਇੱਕ ਬੱਚੇ ਮਰਨਾ ਘਟੀ ਏ।
ਅੱਛਾ, ਠੀਕ ਹੈ।
ਗਾਂ ਲੈ ਤੁਹਾਨੂੰ ਪਤਾ ਠੰਡ ਤੋਂ ਆ, ਗਰਮੀ ਗੁਰਮੀ ਕੋਲ ਦੋ ਡੰਗਰ ਤੇ ਕਦੀ ਕੋਈ ਕਿਤੇ ਗਿਆ, ਕੋਈ ਕਿਤੇ ਗਿਆ ਵਾ।
ਬਿਲਕੁਲ ਬਿਲਕੁਲ ਸਹੀ ਗੱਲ ਆ। ਲਓ ਜੀ, ਇਹ ਵੀ ਛੇ ਲੀਟਰ ਦੁੱਧ ਇਹਦੇ ਕੋਲ ਤਿਆਰ।
ਕਿਸੇ ਦੇ ਘਰ ਜਾ ਕੇ ਭਾਈ ਟੀਕਾ ਲਵਾ ਦੀ ਇੱਕ ਅੱਧਾ ਦਿਨ।
ਠੀਕ ਹੈ, ਠੀਕ ਹੈ ਜੀ। ਲਓ ਜੀ, ਕੱਦ ਕਾਠ ਜਿਹੜਾ ਠੀਕ ਆ ਗਿਆ ਦਾ ਵੀ ਤੇ ਹੈ ਜੈਡ ਬਲੈਕ ਆ।
ਆਹ ਵੇ ਬੱਚੇ ਉਹ ਨਿੱਕੀ ਚੰਗੀ ਚੰਗੀ
ਥਣਾਂ ਦਾ ਸਾਈਜ਼ ਗੈਪ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ। ਤੇ ਸੂਈ ਨੂੰ ਕੋਈ ਡੇਢ ਕੁ ਮਹੀਨੇ ਦਾ ਆਸ-ਪਾਸ ਟਾਈਮ ਹੋ ਗਿਆ ਵਾ ਤੇ ਇਸ ਟਾਈਮ ਮੌਕੇ ਤੇ ਛੇ ਲੀਟਰ ਜਿਹੜਾ ਦੁੱਧ ਬਿਲਕੁਲ ਤਿਆਰ ਇਹਦੇ ਕੋਲ।
ਹੜ।
ਇਹਦਾ ਬਾਈ ਜੀ ਕੀ ਕਰਨਾ ਫਿਰ ਮੁੱਲ?
ਇਹ ਭਾਈ ਕਿਸੇ ਦੇ ਘਰ ਜਾ ਕੇ ਟੀਕਾ ਲਵਾ ਦੀ, ਦਿਹਾੜੀ ਡੰਗ ਪਰ ਪਹਾੜੇ ਦੇ ਮਿਲ ਪਊਗੀ, ਸਾਡੇ ਕੋਲ ਮਿਲਦੀ ਹੈ ਪਹਾੜੇ ਦੇ।
ਅੱਛਾ ਜੀ, ਠੀਕ ਹੈ, ਠੀਕ ਹੈ।
ਵੇਖੋ ਤੁਹਾਨੂੰ ਵੇਖੋ ਬਾਹਰੋਂ, ਆਹ ਵੇਖੋ ਬਾਹਰੋਂ ਕੈਮਰਾ।
ਲਓ ਜੀ, ਥਣ ਥੁਣ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ, ਐਨ ਕੱਲਾ ਕੱਲਾ ਲੱਗਾ ਪਿਆ ਉਹਨੂੰ ਵੀ ਥਣ।
ਹਾਂ, ਆਹ ਵੇਖੋ।
ਠੀਕ ਹੈ,
ਇਹ ਭਾਈ ਦੇ ਦਈਏ ਸੰਤਾਲੀ ਹਜ਼ਾਰ ਦੀ, ਹਾਂ ਨਾ ਜੀ।
ਜੱਸ ਨੂੰ ਹੀ ਕਰ ਦਈਏ, ਵੇਖ ਲਓ।
ਛਿਆਲੀ ਦੇ ਦਈਏ ਪੂਰੇ ਭਾਈ, ਪੰਤਾਲੀ ਹਜ਼ਾਰ ਦੀ ਆਪਾਂ ਦੇਣੀ ਇਹ ਵੀ।
ਠੀਕ ਆ। ਲਓ ਜੀ।
ਸਿਰਫ ਨਾ ਇੱਧਰ ਦੇਖੋ, ਡੰਗਰ ਡੁੰਗਰ ਆਪਣੇ ਕੋਲ ਹੋ ਗਏ ਜ਼ਿਆਦੇ ਹੁਣ, ਵੀਰ ਭਰਾਵਾਂ ਦੇ ਆਏ ਇੱਥੇ ਡੰਗਰ ਡੁੰਗਰ, ਤੁਹਾਨੂੰ ਪਤਾ ਹੁਣ ਹਰ ਇੱਕ ਨੂੰ ਪਰੇਸ਼ਾਨੀ ਆ, ਤਾਂ ਆਪਾਂ ਫਿਰ ਬੱਧੇ ਬੁੱਧੇ ਵੇਖੋ ਡੰਗਰ ਬੱਝੇ ਲੱਗੇ, ਇਹ ਕਰਕੇ ਵੱਡੇ ਵੇਚਣਾ।
ਅੱਛਾ ਜੀ, ਬਿਲਕੁਲ ਬਿਲਕੁਲ ਜੀ, ਸਹੀ ਗੱਲ ਹੈ ਜੀ। ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਵੀਰ ਭਰਾਵਾਂ ਦੀ ਸੇਵਾ ਵੀ ਦਿਆ ਵੀਰ ਕਰਨਾ ਨਾਲੋਂ ਨਾਲ ਤੇ ਰੇਟ ਜਿਹੜੇ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਆ ਜੀ।
ਉਹ ਡੰਗਰ ਵੇਖੋ ਕਿੰਨੇ ਬੱਝੇ ਆ, ਤੇ ਤਾਂ ਹੀ ਆਖੀਦਾ ਇੱਕ ਦੋ ਲਿਆ ਕੇ ਨਾ ਉਹਨਾਂ ਨੂੰ ਵਿਕਦਾ ਜਾਵੇ ਕੰਮ
ਚਲੋ ਇਹ ਟਾਈਮ ਤੇ ਲੰਘ ਜਾਣਾ, ਬਾਕੀ ਗੱਲਾਂ ਚੇਤੇ ਰਹਿ ਜਾਂਦੀਆਂ ਵਾ ਕਿ ਕਿਹੜਾ ਸਾਥ ਦਿੱਤਾ ਸੀ।
ਟਾਈਮ। ਹਾਂ ਬਸ, ਹਾਂ।
ਚਲੋ ਹਨਾ, ਬਿਲਕੁਲ ਸਹੀ ਗੱਲ ਆ। ਲਓ ਜੀ, ਰੇਟ ਜਿਹੜੇ ਬਿਲਕੁਲ ਹੀ ਨਾਰਮਲ ਆ ਸੋਨੂ ਬਾਈ ਦੇ ਤੇ ਪਸ਼ੂ ਜਿਹੜੇ ਚੰਗੇ ਆ ਬਾਈ ਦੇ ਕੋਲ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਤਾਂ ਕਿ ਜਿਹੜੇ ਕੋਈ ਵੀਰ ਅੱਗੇ ਪਸ਼ੂ ਖਰੀਦਣਾ ਹੁੰਦਾ ਵੀਰ ਭਰਾ ਨੇ, ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।